ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ ਟੀਵੀ ਪੰਜਾਬ ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਚੋਣ ਪ੍ਰਚਾਰ ਕਰ ਰਹੇ Sukhbir Badal ਨੇ ਮੋਬਾਈਲ ਫੋਨਾਂ ਨਾਲ ਸ਼੍ਰੋਮਣੀ Akali Dal ਨੂੰ ਨੁਕਸਾਨ ਹੋਣ ਦਾ ਕੀਤਾ ਦਾਅਵਾ। ਸੁਖਬੀਰ ਨੇ ਕਿਹਾ, ਆਮ ਆਦਮੀ ਪਾਰਟੀ ਨੇ ਫੋਨ ਤੇ ਫੈਲਾਇਆ ਝੂਠ ਤੇ ਲੋਕਾਂ ਨੇ ਉਹਨਾਂ ਦੀਆਂ ਗੱਲਾਂ 'ਚ ਕੀਤਾ ਵਿਸ਼ਵਾਸ। ਮਾਨਸਾ ਵਿਖੇ ਰੋਸ ਪ੍ਰਦਰਸ਼ਨ 'ਚ ਸ਼ਾਮਲ ਹੋਏ Raja Warring ਨੇ ਮਾਨ ਸਰਕਾਰ ਤੇ ਕੱਸੇ ਨਿਸ਼ਾਨੇ। ਵੜਿੰਗ ਨੇ ਕਿਹਾ ਕਿ ਜੇਕਰ ਮੂਸੇਵਾਲਾ ਦੇ ਪਰਿਵਾਰ ਨੂੰ ਇਨਸਾਫ ਮਿਲਦਾ ਤਾਂ ਪੰਜਾਬ 'ਚ ਲਾਅ ਐਂਡ ਆਰਡਰ ਦੀ ਹਾਲਤ ਹੋਣੀ ਸੀ ਠੀਕ। ਵੜਿੰਗ ਦੇ ਨਸ਼ਿਆਂ ਨੂੰ ਖਤਮ ਕਰਨ ਲਈ ਅਫੀਮ ਤੇ ਭੁੱਕੀ ਨੂੰ ਵਧਾਵਾ ਦੇਣ ਵਾਲੇ ਬਿਆਨ ਤੇ ਭਖੀ ਸਿਆਸਤ। ਨੀਲ ਗਰਗ ਨੇ ਕਿਹਾ ਕਿ ਨਸ਼ੇ ਨੂੰ ਕਿਸੇ ਹੋਰ ਨਸ਼ੇ ਨਾਲ ਨਹੀਂ ਕੀਤਾ ਜਾ ਸਕਦਾ ਖਤਮ, ਨਸ਼ਿਆਂ ਖਿਲਾਫ ਸਰਕਾਰ ਚੁੱਕ ਰਹੀ ਹੈ ਸਖਤ ਕਦਮ। ਦਲਜੀਤ ਚੀਮਾ ਨੇ ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲਣ ਦੇ ਲਗਾਏ ਆਰੋਪ। ਚੀਮਾ ਨੇ ਕਿਹਾ, ਪੰਜਾਬ ਦੇ ਸਾਰੇ ਅਹਿਮ ਅਹੁਦਿਆਂ ਤੇ ਦਿੱਲੀ ਵਾਲੇ ਕਾਬਜ਼, ਭ੍ਰਸ਼ਟਾਚਾਰ ਦੇ ਕੇਸ 'ਚ ਅੰਦਰ ਜਾਣ ਵਾਲਾ ਕੇਜਰੀਵਾਲ ਪੜ੍ਹਾ ਰਿਹਾ ਹੈ ਇਮਾਨਦਾਰੀ ਦਾ ਪਾਠ। ਅੰਮ੍ਰਿਤਸਰ ਦੀ ਇੱਕ ਮਾਡਲ ਨੇ ਆਪਣੇ ਸਹੁਰੇ ਪਰਿਵਾਰ ਤੇ ਲਗਾਏ ਗੰਭੀਰ ਦੋਸ਼। ਮਾਡਲ ਨੇ ਕਿਹਾ ਕਿ ਪਤੀ ਨੇ ਉਸ ਨੂੰ ਨਸ਼ਾ ਤਸਕਰੀ ਦੀ ਦੁਨੀਆ 'ਚ ਧੱਕਣ ਦੀ ਕੀਤੀ ਕੋਸ਼ਿਸ਼, ਜਦੋਂ ਇਨਕਾਰ ਕੀਤਾ ਤਾਂ ਅਸ਼ਲੀਲ ਵੀਡੀਓਜ਼ ਕਰ ਦਿੱਤੀਆਂ ਵਾਇਰਲ। ਤੇ ਹੁਣ ਖਬਰਾਂ ਦਾ ਵਿਸਥਾਰ। ਤਰਨਤਾਰਨ ਜ਼ਿਮਨੀ ਚੋਣ 'ਚ ਆਪਣੀ ਪਾਰਟੀ ਦੀ ਉਮੀਦਵਾਰ ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ Sukhbir Badal ਨੇ ਵੱਖਰੀ ਤਰ੍ਹਾਂ ਦਾ ਦਾਅਵਾ ਕੀਤਾ ਹੈ। Sukhbir Badal ਨੇ ਕਿਹਾ ਕਿ Akali Dal ਨੂੰ ਸਭ ਤੋਂ ਵੱਧ ਨੁਕਸਾਨ ਮੋਬਾਈਲ ਫੋਨਾਂ ਨਾਲ ਹੋਇਆ। ਆਮ ਆਦਮੀ ਪਾਰਟੀ ਨੇ ਮੋਬਾਈਲ ਫੋਨਾਂ ਰਾਹੀਂ ਝੂਠ ਦਾ ਪ੍ਰਚਾਰ ਕੀਤਾ ਤੇ ਪੰਜਾਬ ਦੇ ਲੋਕ ਉਹਨਾਂ ਦੀਆਂ ਗੱਲਾਂ 'ਚ ਆ ਗਏ। Sukhbir Badal ਨੇ ਕਿਹਾ ਕਿ ਸਾਡੇ ਲੋਕਾਂ ਨੂੰ ਉਸ ਵੇਲੇ ਮੋਬਾਈਲ ਚਲਾਉਣੇ ਨਹੀਂ ਆਉਂਦੇ ਸਨ। ਉਹਨਾਂ ਕਿਹਾ ਕਿ ਸਾਨੂੰ ਮੁੜ ਤੋਂ ਪੰਜਾਬ ਨੂੰ ਮਜ਼ਬੂਤ ਕਰਨਾ ਪਵੇਗਾ। ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਨੇ ਪੰਜਾਬੀਆਂ ਲਈ ਦਰਵਾਜ਼ੇ ਬੰਦ ਕਰ ਦਿੱਤੇ ਨੇ। Sukhbir Badal ਨੇ ਕਿਹਾ ਕਿ ਅਸੀਂ ਜੋ ਕਹਿੰਦੇ ਹਾਂ ਉਹ ਕਰਕੇ ਵਿਖਾਉਂਦੇ ਹਾਂ। ਪਾਣੀ ਵਾਲੀ ਬੱਸ ਤੇ ਬੰਬ ਸੁੱਟਣ ਤੇ ਵੀ ਨਾ ਟੁੱਟਣ ਵਾਲੀਆਂ ਸੜਕਾਂ ਲਈ ਸਾਡਾ ਮਜ਼ਾਕ ਬਣਾਇਆ ਜਾਂਦਾ ਸੀ, ਪਰ ਅਸੀਂ ਆਪਣੇ ਸਾਰੇ ਵਾਅਦੇ ਪੂਰੇ ਕੀਤੇ ਨੇ।
ਨੁਕਸਾਨ ਆਪਣਾ ਹੋ ਗਿਆ, ਕੌਮ ਦਾ ਹੋ ਗਿਆ, ਪਾਰਟੀ ਦਾ ਹੋ ਗਿਆ। ਆਹ ਟੈਲੀਫੋਨ ਨੇ ਕਰਤਾ। ਚੌਵੀ ਘੰਟੇ ਹੁਣ ਤੁਸੀਂ ਆਹੀ ਦੇਖਦੇ ਰਹਿੰਦੇ ਹੋ। ਕਿੰਨੇ ਘੰਟੇ ਲਾਉਣੇ ਹੋ ਜੀ ਜਸਾ ਜੀ ਟੈਲੀਫੋਨ ਤੇ? ਪੰਦਰਾਂ ਸੋਲਾਂ ਘੰਟੇ। ਜੋ ਝੂਠ, ਜੋ ਗੰਦ ਦਾ ਸਾਰਾ ਇਹਦੇ ਤੇ ਆਈ ਜਾਂਦਾ ਹੈ। ਅੱਛਾ, ਆਪਣੇ Akali Dal ਵਾਲੇ ਦੇਸੀ ਬੰਦੇ ਸੀ, ਪਤਾ ਨਹੀਂ ਚਲਾਉਣਾ ਚਲਾਉਣਾ ਕਿਵੇਂ ਆਉਂਦਾ। ਉਹ ਪਿਛਲੀ ਵਾਰ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲਿਆ, ਇੰਨਾ ਝੂਠ ਬੋਲਿਆ ਕਿ ਆਪਣੀ ਮਾਂ ਪਾਰਟੀ ਨੂੰ ਵੀ ਲੋਕਾਂ ਨੇ ਨਕਾਰ ਕੇ ਸੁੱਟਤਾ। ਤੇ ਅੱਜ ਕੀ ਹੋ ਰਿਹਾ? ਸੱਚਾਈ ਸਾਹਮਣੇ ਆਈ ਕਿ ਨਹੀਂ? ਆਪਣੇ ਆਪਣੇ ਹੁੰਦੇ ਐ, ਪਰਾਏ ਪਰਾਏ ਹੁੰਦੇ ਐ। ਹੁਣ ਦਸ ਸਾਲ ਹੋ ਗਏ, ਕੀ ਹੋਇਆ? ਦਸ ਪਹਿਲੇ ਪੰਜ ਸਾਲ ਕਾਂਗਰਸ ਨੇ ਖਰਾਬ ਕੀਤੇ, ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੀ ਜ਼ਿੰਦਗੀ ਦੇ ਦਸ ਸਾਲ ਖਤਮ ਹੋ ਗਏ, ਹੁਣ ਪਤਾ ਨਹੀਂ ਕੋਈ ਹੋਰ ਨਾ ਆ ਜੇ ਕਿ ਇੱਕ ਮੌਕਾ ਮੈਨੂੰ ਦੇ ਦਿਓ।
ਫਿਰ ਦੇਖੋ, ਜ਼ਿੰਦਗੀ ਦੇ ਦਸ ਪੰਦਰਾਂ ਸਾਲ ਬਹੁਤ ਹੁੰਦੇ ਆ ਤਬਾਹ ਹੋਣੇ। ਹੁਣ ਤਾਂ ਜਿਹੜਾ ਕਈ ਸੋਚਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ, ਹੁਣ ਬਾਹਰਲੇ ਮੁਲਕਾਂ ਨੇ ਦਰਵਾਜ਼ੇ ਬੰਦ ਕਰਤੇ ਆ। ਅਮਰੀਕਾ ਨੇ ਸਾਰੇ ਕੱਢਣੇ ਵਾਪਸ ਕਰਤੇ ਆ, ਕੈਨੇਡਾ ਨੇ ਬੰਦ ਕਰਤੇ, ਆਸਟ੍ਰੇਲੀਆ ਨੇ ਬੰਦ ਕਰਤੇ ਆ। ਫਿਰ ਆਪਣੀ ਅਗਲੀ ਜਵਾਨੀ ਨੂੰ ਤਗੜਾ ਕਰਨ ਦਾ ਕੀ ਇਲਾਜ ਹੈ? ਆਪਣਾ ਪੰਜਾਬ ਤਗੜਾ ਹੋਏ, ਤੁਸੀਂ ਤਕੜੇ ਹੋ, ਕਿਸਾਨੀ ਤਕੜੇ ਹੋ, ਗਰੀਬ ਦੀ ਪੜ੍ਹਾਈ ਹੋਏ, ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ? ਕਰਦਾ ਕਿਹਨੇ ਨੇ ਕੀਤਾ? ਸ਼੍ਰੋਮਣੀ Akali Dal ਨੇ। ਮੈਂ ਹੁਣ ਮੈਂ ਮਾਝੇ ਵਾਲੀ ਬੋਲੀ ਸਿੱਖ ਰਿਹਾ ਹੁਣ ਥੋੜਾ ਮੋਟਾ ਹੈ ਯਾਰ। ਪਰਵਾਹ ਨੇ ਕਾਰਡ ਕੱਟਤੇ ਕੁੱਟਤੇ, ਸਾਲ ਰੁਕ ਜਾਓ, ਨੇਰੀ ਲਿਆ ਦੂੰ ਤੁਹਾਨੂੰ। ਮੈਂ ਤਾਂ ਸਰਪੰਚਾਂ ਨੂੰ ਮੈਂ ਸਰਪੰਚਾਂ ਨੂੰ ਕਹਿਣਾ ਚਾਹਣਾ, ਆਪਾਂ ਇਹਨਾਂ ਤੋਂ ਗ੍ਰਾਂਟ ਲੈਣੀ ਨਹੀਂ ਹੈ, ਲੈਣੀ ਨਹੀਂ ਹੈ, ਸਿੱਧੀ ਗੱਲ। ਜਿੰਨੀ ਤੁਹਾਨੂੰ ਕਹਿੰਦੇ ਸੀ ਨਾ ਕਿ ਹੁਣ ਕੀ ਕਰਦਾ ਹਰਮੀਤ, ਚੈੱਕ ਦਿਖਾਉਂਦਾ ਕਿ ਜੀ ਜੇ ਵੋਟ ਪਾਉਂਗੇ ਤੇ ਆਹ ਲੈ ਲੈ ਚੈੱਕ, ਜੇ ਘਟ ਗਈ ਤੇ ਨਹੀਂ ਵਾਪਸ। ਜਿੰਨੀ ਉਹਨੇ ਚੈੱਕ ਦਿਖਾਇਆ, ਦਸ ਗੁਣਾ ਮੈਂ ਸਰਕਾਰ ਆ ਜਾਏਗਾ, ਆਪਣੀ ਸਰਕਾਰ ਤੋਂ ਲਵਾਂਗੇ ਪੰਜ ਪੰਜ ਦਸ ਦਸ ਕਰੋੜ, ਇਹਨਾਂ ਦੇ ਪੰਦਰਾਂ ਵੀਹ ਲੱਖ ਤੋਂ ਕੀ ਲੈਣਾ? ਤਰਨ ਲਾ ਲਓ, ਮੈਨੂੰ ਤੁਹਾਨੂੰ ਜ਼ਬਾਨ ਹੈ, ਮੈਨੂੰ ਮੇਰੀ ਜ਼ਬਾਨ ਤੁਹਾਨੂੰ ਹੈ। ਐ ਬਣਾ ਦੂੰ ਪਿੰਡ ਸਾਰੇ। ਤੁਹਾਨੂੰ ਯਾਦ ਹੈ ਮੈਂ ਜਿੱਥੇ ਜ਼ਬਾਨ ਦੇਣਾ ਪੂਰੀ ਕਰਦਾ ਕਿ ਨਹੀਂ? ਮੈਂ ਤਾਂ ਮੈਂ ਪਾਣੀ ਵਾਲੀ ਬੱਸ ਦੀ ਗੱਲ ਕੀਤੀ, ਚਲਾਤੀ ਸੀ ਕਿ ਨਹੀਂ? ਉਹ ਕਹਿੰਦੇ ਕਿਵੇਂ ਚੱਲੂਗੀ? ਮੈਂ ਕਿਹਾ ਚਲਾ ਦੂੰ। ਮੈਂ ਕਿਹਾ ਸੜਕਾਂ ਐਰੀਆਂ ਬਣਾ ਦੂੰ, ਬੰਬ ਸਿੱਟ ਦਿਓ, ਕੁਝ ਨਹੀਂ ਹੁੰਦਾ। ਆਹ ਦੇਖੋ, ਅੰਮ੍ਰਿਤਸਰ ਤੋਂ ਜਾਂਦੀਆਂ ਬਠਿੰਡੇ ਤੱਕ, ਅੰਮ੍ਰਿਤਸਰ ਤੋਂ ਇੱਧਰ ਜਾਂਦੀਆਂ, ਏਡੇ ਏਡੇ ਸੀਮੈਂਟ ਦੇ ਲਾਏ ਆ।
ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਦੇ ਚਾਚੇ ਦੀ ਦੁਕਾਨ ਤੇ ਹੋਈ ਫਾਇਰਿੰਗ ਦੇ ਵਿਰੋਧ 'ਚ ਮਾਨਸਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਧਰਨੇ ਨੂੰ ਸੰਬੋਧਨ ਕਰਨ ਲਈ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਅਤੇ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੀ ਪਹੁੰਚੇ। Raja Warring ਨੇ ਕਿਹਾ ਕਿ ਜੇਕਰ ਮੂਸੇਵਾਲਾ ਦੇ ਪਰਿਵਾਰ ਨੂੰ ਇਨਸਾਫ ਮਿਲਦਾ ਤਾਂ ਗੈਂਗਸਟਰਾਂ ਦੇ ਹੌਸਲੇ ਟੁੱਟ ਜਾਣੇ ਸਨ। ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦੀ ਹਾਲਤ ਬਹੁਤ ਖਰਾਬ ਹੈ। ਵਪਾਰੀਆਂ ਨੂੰ ਰੋਜ਼ਾਨਾ ਫਿਰੌਤੀ ਦੀਆਂ ਧਮਕੀਆਂ ਮਿਲ ਰਹੀਆਂ ਨੇ। ਵੜਿੰਗ ਨੇ ਕਿਹਾ ਕਿ ਪੰਜਾਬ 'ਚ ਕਾਂਗਰਸ ਦੀ ਸਰਕਾਰ ਆਉਣ ਤੇ ਇੱਕ ਮਹੀਨੇ ਦੇ ਅੰਦਰ ਗੈਂਗਸਟਰਾਂ ਦਾ ਸਫਾਇਆ ਕਰ ਦਿੱਤਾ ਜਾਵੇਗਾ।
ਨੌਜਵਾਨ ਹਥਿਆਰ ਜਦੋਂ ਚੱਕ ਲਏਗਾ, ਜਦੋਂ ਉਹਨੂੰ ਸਿੱਧੇ ਪਾਸੇ ਨਾ ਲਾਇਆ, ਤਾਂ ਹੀ ਤਾਂ ਗੈਂਗਸਟਰ ਪੰਜਾਹ ਹਜ਼ਾਰ ਰੁਪਏ ਪਿੱਛੇ ਬੰਦਾ ਮਾਰ ਜਾਂਦੇ ਆ। ਪਿਸਤੌਲ ਕੋਈ ਹੋਰ ਦਿੰਦਾ ਹੈ, ਰੈਕੀ ਕੋਈ ਹੋਰ ਹੁੰਦਾ ਹੈ, ਗੋਲੀ ਕੋਈ ਹੋਰ ਚਲਾਉਂਦਾ ਹੈ। ਤਾਂ ਹੀ ਤਾਂ ਪੰਜਾਬ ਦੀ ਪੁਲਿਸ ਤੋਂ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਤੁਸੀਂ ਦੇਖੋ, ਮੂਸੇ ਵਾਲੇ ਕੇਸ 'ਚ ਬੰਦਾ ਢਿੱਲੀ ਪੁਲਿਸ ਫੜਦੀ ਸੀ, ਇਹਨਾਂ ਨੂੰ ਫੜਾਉਂਦੀ ਸੀ, ਫਿਰ ਛੁੱਟ ਜਾਂਦਾ ਸੀ। ਹਾਲਾਂਕਿ ਗੈਂਗਸਟਰਾਂ ਦੀਆਂ ਵੀਡੀਓਜ਼ ਆ ਗਈਆਂ, ਜੇਲ੍ਹਾਂ 'ਚੋਂ ਆ ਰਹੀਆਂ, ਇੰਟਰਵਿਊਜ਼ ਆ ਰਹੀਆਂ ਤੇ ਸੋਸ਼ਲ ਮੀਡੀਆ ਅਕਾਊਂਟਸ ਚੱਲ ਰਹੇ ਆ ਉਹਨਾਂ ਦੇ। ਜੇ ਸਰਕਾਰ ਇਹ ਵੀ ਨਹੀਂ ਮੈਨੇਜ ਕਰ ਸਕਦੀ ਤਾਂ ਫਿਰ ਕੀ ਹੋਏਗਾ? ਹੁਣ ਕੀ ਹੋ ਰਿਹਾ ਹੈ? ਤਰਨ ਤਾਰਨ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇਤੀ ਹੈ Akali Dal ਨੇ। ਉਹਦੀ ਘਰ ਵਾਲੀ ਜਾ ਕੇ ਗੈਂਗਸਟਰ ਨਾਲ ਕੰਨ ਨਾਲ ਟੈਲੀਫੋਨ ਲਾ ਦਿੰਦੀ ਹੈ ਬਾਠ ਦੇ, ਵੀ ਆਹ ਲੋ ਗੱਲ ਕਰੋ, ਲੇਕਿਨ ਪੁਲਿਸ ਦਾ ਕੋਈ ਕੰਟਰੋਲ ਨਹੀਂ ਹੈ। ਕਿਉਂ ਨਹੀਂ ਉਹਦੀ ਫੈਮਿਲੀ ਤੇ ਪਰਚਾ ਦਿੰਦੇ ਜੋ those who are involved? ਜੇ ਫੈਮਿਲੀ ਇਨੋਸੈਂਟ ਹੈ ਤਾਂ ਫਿਰ ਫੈਮਿਲੀ ਦਾ ਕੋਈ ਕਸੂਰ ਨਹੀਂ। ਜੇ ਫੈਮਿਲੀ ਗੈਂਗਸਟਰ ਦੇ ਪੈਸੇ ਨਾਲ ਘਰ ਚਲਾ ਰਹੀ ਹੈ, ਜੇ ਫੈਮਿਲੀ ਇਨਵੋਲਵਡ ਹੈ, ਤਾਂ ਉਹਨਾਂ ਨੂੰ ਇਨਵੋਲਵਡ ਕਰੋ। ਇੱਕ ਮਹੀਨੇ ਦਾ ਕੰਮ ਹੈ ਗੈਂਗਸਟਰ ਖਤਮ ਕਰਨਾ, ਇੱਕ ਮਹੀਨੇ ਦਾ, ਕਿਉਂਕਿ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਦੁਬਾਰੇ ਪੰਜਾਬ 'ਚ ਰੌਣਕਾਂ ਲੱਗਣ ਲੱਗੀਆਂ। ਅਰਸ਼ੀ ਸਾਹਿਬ ਇਸ ਗੱਲ ਦੇ ਗਵਾਹ ਹੈ, ਮੈਂ ਤਾਂ ਨਿੱਕਾ ਜਿਹਾ ਹੁੰਦਾ ਸੀ, ਇਹਨਾਂ ਨੂੰ ਪੁੱਛ ਲਿਓ। ਇਹਨਾਂ ਨੇ ਅੱਜ ਬੜਾ ਸੋਹਣਾ ਬਿਆਨ ਦਿੱਤਾ ਕਿ ਇਹ ਪੁਲਿਸ ਹੀ ਕ੍ਰਿਮੀਨਲ ਬਣ ਗਈ ਹੈ, ਇਹ ਵਰਦੀ ਵਾਲੇ ਹੀ ਕ੍ਰਿਮੀਨਲ ਹੋ ਗਏ। ਇਹ ਜੋ ਇਹਨਾਂ ਨੇ ਕਿਹਾ ਬਿਲਕੁਲ ਗੱਲ ਢੁਕਦੀ ਹੈ। ਇਹ ਅਮਨ ਔਰ ਸ਼ਾਂਤੀ ਬਾਜ਼ਾਰਾਂ ਦੇ ਵਿੱਚ ਕਾਂਗਰਸ ਪਾਰਟੀ ਲੈ ਕੇ ਆਈ ਸੀ। ਇਹ ਬਰਾਤਾਂ ਜਾਣੀਆਂ ਬੰਦ ਹੋ ਗਈਆਂ ਸੀ, ਜਗਰਾਤੇ ਲੱਗਣੇ ਬੰਦ ਹੋ ਗਏ ਸੀ, ਪੰਜ ਵਜੇ ਤੋਂ ਬਾਅਦ ਸੜਕਾਂ ਤੇ ਬੱਸਾਂ ਨਹੀਂ ਚੱਲਦੀਆਂ ਸੀ। ਉਸੇ ਤਰ੍ਹਾਂ ਦਾ ਇਹ ਉਦੋਂ ਖਤਰਨਾਕ ਮਾਹੌਲ ਹੈ। ਹੁਣ ਤਾਂ ਪਤਾ ਹੀ ਨਹੀਂ ਕੌਣ ਕਿਹਨੂੰ ਮਾਰ ਜੇ, ਕਿਹਦੀ ਡੱਬ 'ਚ ਕੀ ਹੈ। ਸੋ ਮੈਂ ਇਸ ਗੱਲ ਦੀ ਨਿੰਦਾ ਕਰਦਾ ਔਰ ਮੈਂ ਇਹਨਾਂ ਨੇ ਕਮੇਟੀ ਬਣਾਈ ਹੈ, ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਅਸੀਂ ਪੂਰੀ ਸਮੁੱਚੀ ਕਾਂਗਰਸ, ਪੂਰੇ ਕਾਮਰੇਡ ਭਰਾ ਸਾਰੇ, ਅਸੀਂ ਸਾਰੇ ਦੇ ਸਾਰੇ ਤੇ ਸਾਡੇ ਸਾਰੀ ਕਾਂਗਰਸ ਦੀ ਲੀਡਰਸ਼ਿਪ, ਅਸੀਂ ਇਸ ਘਟਨਾਕ੍ਰਮ ਦੀ ਨਿੰਦਾ ਕਰਦੇ ਹਾਂ, ਪਰਿਵਾਰ ਦੇ ਨਾਲ ਹੈ। ਜਿੱਥੇ ਸਾਨੂੰ ਕਮੇਟੀ ਕਹੇਗੀ ਅਸੀਂ ਕਮੇਟੀ ਦੇ ਨਾਲ ਖੜ ਕੇ ਪੂਰਾ ਪਹਿਰਾ ਦਿਆਂਗੇ। ਅੱਜ ਮਾਨਸਾ ਬੰਦ ਹੋਇਆ, ਜੇ ਪੰਜਾਬ ਬੰਦ ਕਰਾਉਣਾ ਪਿਆ ਤਾਂ ਪੰਜਾਬ ਬੰਦ ਕਰਾਵਾਂਗੇ। ਗੁਨੇਗਾਰਾਂ ਨੂੰ ਜਲਦੀ ਫੜੋ, ਉਹਨਾਂ ਨੂੰ ਪੁੱਛੋ ਕਾਰਨ ਕੀ ਸੀ, ਗੋਲੀ ਕਿਉਂ ਚਲਾਈ ਹੈ, ਤੇ ਪਰਿਵਾਰ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਡੀਜੀਪੀ ਤੇ ਮਾਨਸਾ ਦਾ ਐਸਐਸਪੀ ਜ਼ਿੰਮੇਵਾਰੀ ਲਗੇ। ਅਗਰ ਪਰਿਵਾਰ ਨੂੰ ਕੁਝ ਹੋ ਗਿਆ ਤਾਂ ਇਹ ਤਿੰਨੇ ਲੋਕ ਇਸ ਗੱਲ ਦੇ ਜ਼ਿੰਮੇਦਾਰ ਹੋਣਗੇ।
ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੇ ਉਸ ਬਿਆਨ ਦੀ ਆਲੋਚਨਾ ਕੀਤੀ ਹੈ, ਜਿਸ ਵਿੱਚ ਵੜਿੰਗ ਨੇ ਸਿੰਥੈਟਿਕ ਨਸ਼ਿਆਂ ਨੂੰ ਖਤਮ ਕਰਨ ਲਈ ਅਫੀਮ ਤੇ ਭੁੱਕੀ ਨੂੰ ਵਧਾਵਾ ਦੇਣ ਦੀ ਗੱਲ ਕਹੀ ਸੀ। ਨੀਲ ਗਰਗ ਨੇ ਕਿਹਾ ਕਿ ਕਦੀ ਵੀ ਇੱਕ ਨਸ਼ੇ ਨੂੰ ਦੂਜੇ ਨਸ਼ੇ ਨਾਲ ਖਤਮ ਨਹੀਂ ਕੀਤਾ ਜਾ ਸਕਦਾ। Raja Warring ਦਾ ਬਿਆਨ ਕਮਜ਼ੋਰ ਮਾਨਸਿਕਤਾ ਤੇ ਪਛੜੀ ਸੋਚ ਦੀ ਨਿਸ਼ਾਨੀ ਹੈ। ਪੰਜਾਬ ਸਰਕਾਰ ਨਸ਼ਿਆਂ ਦੀ ਸਪਲਾਈ ਚੇਨ ਨੂੰ ਤੋੜ ਰਹੀ ਹੈ। ਇਸ ਦੇ ਨਾਲ ਹੀ ਨੌਜਵਾਨਾਂ ਨੂੰ ਖੇਡਾਂ ਤੇ ਰੁਜ਼ਗਾਰ ਨਾਲ ਜੋੜਿਆ ਜਾ ਰਿਹਾ ਹੈ। ਪੰਜਾਬ 'ਚ ਵੱਡੇ ਪੱਧਰ ਤੇ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ ਤੇ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਕਾਂਗਰਸ ਦੇ ਪ੍ਰਧਾਨ Raja Warring ਦਾ ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਆ, ਕਿਉਂਕਿ ਅਸੀਂ ਸਾਰੇ ਜਾਣਦੇ ਆ ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ।
ਇਹ ਇਹਨਾਂ ਦੀ ਮਾਨਸਿਕਤਾ ਇਸ ਪੱਖੋਂ ਵੀ ਦਰਸਾਉਂਦਾ ਆ ਕਿ ਜਦੋਂ ਇਹਨਾਂ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਚ ਬਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਇਹਨਾਂ ਦੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਚੁੱਕੀ ਸੀ ਔਰ ਵਾਅਦਾ ਕੀਤਾ ਸੀ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਮੈਂ ਖਤਮ ਕਰਾਂਗਾ। ਉਹ ਨਹੀਂ ਖਤਮ ਕਰ ਸਕੇ। ਸੋ ਇਹਨਾਂ ਨੂੰ ਇਸੇ ਕਰਕੇ ਲੱਗਦਾ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੋਸ਼ਿਸ਼ ਕਰਕੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਅਸੀਂ ਸਪਲਾਈ ਚੇਨ ਨੂੰ ਆਲਮੋਸਟ ਤੋੜ ਚੁੱਕੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜੀ ਫਿਊਚਰ ਡਿਮਾਂਡ ਪੈਦਾ ਨਾ ਹੋਵੇ, ਅਸੀਂ ਬਹੁਤ ਸਾਰੇ ਲੋਕਾਂ ਨੂੰ ਯਾਨੀ ਕਿ ਜਾਗਰੂਕ ਕੀਤਾ, ਪੰਚਾਇਤਾਂ ਦਾ ਸਹਾਰਾ ਲਿਆ, ਕਲੱਬਾਂ ਦਾ ਸਹਾਰਾ ਲਿਆ, ਸਕੂਲਾਂ ਦਾ ਸਹਾਰਾ ਲਿਆ, ਕਾਲਜਾਂ ਦਾ ਸਹਾਰਾ ਲਿਆ, ਸੈਮੀਨਾਰ ਕੀਤੇ ਆ ਤੇ ਉਸ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਵਧੀ ਆ। ਔਰ ਤੀਸਰੇ ਬੰਨੇ ਜਿਹੜਾ ਹੈਗਾ ਅਸੀਂ ਜਿਹੜੇ ਜਿਹੜੇ ਸਾਡੇ ਜਿਹੜੇ ਹੈਗੇ ਆ ਨਸ਼ਾ ਛਡਾਊ ਕੇਂਦਰ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਕੀਤਾ ਤਾਂ ਕਿ ਜੋ ਨਸ਼ੇ ਦੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਨਸ਼ੇ ਛੁਡਾ ਕੇ ਖੇਡਾਂ ਵੱਲ, ਰੁਜ਼ਗਾਰ ਵੱਲ, ਸਿੱਖਿਆ ਵੱਲ, ਸਿਹਤ ਵੱਲ ਜਿਹੜਾ ਹੈਗਾ ਮੋੜ ਸਕੀਏ। ਸੋ ਜਦੋਂ ਅਸੀਂ ਤਿੰਨੇ ਫਰੰਟਾਂ ਦੇ ਉੱਤੇ ਇੱਕੋ ਟਾਈਮ ਤੇ ਕੰਮ ਕਰਦੇ ਆ ਤੇ ਨਸ਼ੇ ਖਤਮ ਹੁੰਦੇ ਆ ਔਰ ਅਸੀਂ ਬਿਲਕੁਲ ਖਤਮ ਹੁੰਦੇ ਦੇਖ ਰਹੇ ਆ। ਔਰ ਮਾਨ ਸਾਹਿਬ ਦੀ ਸਰਕਾਰ ਨੂੰ ਪੂਰਾ ਪੰਜਾਬ ਇਹ ਇਤਿਹਾਸ ਯਾਦ ਰੱਖੇਗਾ ਕਿ ਜੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ Akali Dal ਵੇਲੇ ਤੇ ਕਾਂਗਰਸ ਵੇਲੇ ਵਹਿਣੇ ਸ਼ੁਰੂ ਹੋਏ ਤਾਂ ਉਹਨਾਂ ਨੂੰ ਖਤਮ ਜਿਹੜੀ ਹੈ ਉਹ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ। ਸੋ ਮੈਂ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੈਗਾ ਕਿ ਨਸ਼ਿਆਂ ਤੋਂ ਹਟਾ ਕੇ ਅਫੀਮ ਜਾਂ ਭੁੱਕੀ ਦੇ ਉੱਤੇ ਲਗਾ ਦਿੱਤਾ ਜਾਵੇ, ਇਹ ਕਮਜ਼ੋਰ ਮਾਨਸਿਕਤਾ ਦੀ ਨਿਸ਼ਾਨੀ ਹੈ।
ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ ਸਿਆਸੀ ਪਾਰਟੀਆਂ ਦੀਆਂ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਅੱਜ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਆਪਣੀ ਪਾਰਟੀ ਦੇ ਉਮੀਦਵਾਰ ਦੇ ਹੱਕ 'ਚ ਕਈ ਚੋਣ ਰੈਲੀਆਂ ਕੀਤੀਆਂ। ਇਸ ਦੌਰਾਨ ਦਲਜੀਤ ਸਿੰਘ ਚੀਮਾ ਨੇ ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲਣ ਦੇ ਆਰੋਪ ਲਗਾਏ। ਚੀਮਾ ਨੇ ਕਿਹਾ ਕਿ ਪੰਜਾਬ ਦੇ ਸਾਰੇ ਅਹਿਮ ਅਹੁਦਿਆਂ ਤੇ ਦਿੱਲੀ ਵਾਲੇ ਕਾਬਜ਼ ਹੋ ਗਏ ਨੇ। ਭ੍ਰਸ਼ਟਾਚਾਰ ਦੇ ਕੇਸ 'ਚ ਸ਼ਰਤਾਂ ਨਾਲ ਜ਼ਮਾਨਤ ਹਾਸਲ ਕਰਨ ਵਾਲੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਸਰਪੰਚਾਂ ਨੂੰ ਇਮਾਨਦਾਰੀ ਦਾ ਪਾਠ ਪੜ੍ਹਾ ਰਹੇ ਨੇ। ਚੀਮਾ ਨੇ ਕਿਹਾ ਕਿ ਮਾਨ ਸਰਕਾਰ ਨੇ ਅਜੇ ਤੱਕ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ ਪੰਜੀ ਤੱਕ ਨਹੀਂ ਦਿੱਤੀ, ਫਿਰ ਹੇਰਾਫੇਰੀ ਕਿਵੇਂ ਹੋ ਸਕਦੀ ਹੈ?
ਇਸ ਵੇਲੇ ਹੈਰਾਨੀ ਆਉਂਦੀ ਹੈ ਜਦੋਂ ਇਹਨਾਂ ਦੇ ਜਿਹੜੇ ਚੋਣ ਪ੍ਰਚਾਰਕਾਂ ਦੀ ਲਿਸਟ ਤੁਸੀਂ ਆਮ ਆਦਮੀ ਪਾਰਟੀ ਦੀ ਪੜ੍ਹਦੇ ਹੋ ਤੇ ਜਿੰਦੇ ਤਿਹਾੜ ਜੇਲ੍ਹ ਦੇ ਵਿੱਚ ਡੇਢ ਦੋ ਦੋ ਸਾਲ ਕਰਪਸ਼ਨ ਦੇ ਵਿੱਚ ਬੰਦ ਰਹੇ ਨੇਤਾ, ਅੱਜ ਉਹ ਇਸ ਬਦਲਾਅ ਦੀ ਰਾਜਨੀਤੀ ਦੇ ਸਟਾਰ ਪ੍ਰਚਾਰਕ ਬਣ ਕੇ ਉਹ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਵੋਟਾਂ ਮੰਗ ਰਹੇ। ਕਿੱਡੀ ਸ਼ਰਮ ਦੀ ਗੱਲ। ਅਰਵਿੰਦ ਕੇਜਰੀਵਾਲ ਨੇ ਜ਼ਮਾਨਤ ਲੈਣ ਵਾਸਤੇ ਗੋਡੇ ਰਗੜੇ ਸੁਪਰੀਮ ਕੋਰਟ ਤੱਕ, ਡੇਢ ਸਾਲ ਬਾਅਦ ਜਾ ਕੇ ਜ਼ਮਾਨਤ ਮਿਲੀ ਤੇ ਜ਼ਮਾਨਤ ਮਿਲਦਿਆਂ ਸਾਰ ਹੀ ਨਵਾਂ ਕੁੜਤਾ ਪਜਾਮਾ ਪਾ ਕੇ ਉੱਥੇ ਆ ਗਿਆ ਸਾਡੇ ਸਰਪੰਚਾਂ ਨੂੰ ਸਹੁੰ ਚੁਕਾਉਣ, ਤੇ ਸਟੇਜ ਤੇ ਆ ਕੇ ਦਬਕਾ ਮਾਰਦਾ ਕਿ ਜਿਹੜਾ ਸਰਪੰਚ ਭ੍ਰਿਸ਼ਟਾਚਾਰ ਕਰੇਗਾ ਉਹਨੂੰ ਅੰਦਰ ਕਰੋ।
ਪੰਜਾਬੀ ਦੀ ਕਹਾਵਤ ਹੈ ਨਾ, ਸੱਚ ਤਾਂ ਬੋਲੇ, ਛੰਨ ਨਹੀਂ ਕੀ ਬੋਲੇ। ਜਿਹਨੇ ਸੈਂਕੜੇ ਕਰੋੜਾਂ ਦੀ ਕਰਪਸ਼ਨ ਦੇ ਵਿੱਚੋਂ ਅਦਾਲਤਾਂ ਨੇ ਕੰਡੀਸ਼ਨਾਂ ਲਾ ਲਾ ਕੇ ਜ਼ਮਾਨਤ ਦਿੱਤੀ ਹੈ, ਹਾਲੇ ਕੇਸ ਦਾ ਫੈਸਲਾ ਨਹੀਂ ਹੋਇਆ, ਇਹਨੂੰ ਸਜ਼ਾ ਹੋਊਗੀ ਬਹੁਤ ਵੱਡੀ। ਪਰ ਹੈਰਾਨੀ ਦੀ ਗੱਲ ਹੈ, ਸਾਡਾ ਮੁੱਖ ਮੰਤਰੀ ਕਿੰਨਾ ਥੱਲੇ ਲੱਗ ਗਿਆ, ਪੰਜਾਬੀਆਂ ਨੂੰ ਕਿੰਨਾ ਥੱਲੇ ਲਾਤਾ। ਉਹ ਕੇਜਰੀਵਾਲ ਆ ਕੇ ਸਾਡੇ ਚੁਣੇ ਹੋਏ ਲੋਕਾਂ ਦੇ ਨੁਮਾਇੰਦਿਆਂ ਨੂੰ ਸਹੁੰ ਚੁਕਾ ਰਿਹਾ ਔਰ ਦਬਕਾ ਕੀ ਮਾਰ ਰਿਹਾ ਕਿ ਜੇ ਕਿਸੇ ਸਰਪੰਚ ਨੇ ਹੇਰਾਫੇਰੀ ਕੀਤੀ ਤੇ ਪਹਿਲਾਂ ਮੈਨੂੰ ਇਹ ਤਾਂ ਦੱਸ, ਹੇਰਾਫੇਰੀ ਕਰਨੀ ਕਾਹਦੇ ਤੋਂ ਆ? ਦਸ ਸਾਲ ਹੋ ਗਿਆ, ਕਿਸੇ ਨੇ ਦੀਵਾਨੀ ਨਹੀਂ ਦਿੱਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਕਿਸੇ ਪੰਚਾਇਤ ਨੂੰ, ਤੇ ਹੁਣ ਤੱਕ ਪੰਚਾਇਤਾਂ ਸੰਗਤ ਦਰਸ਼ਨਾਂ ਦੇ ਪੈਸਿਆਂ ਦੇ ਨਾਲ ਚੱਲ ਰਹੀਆਂ। ਤੇ ਕੇਜਰੀਵਾਲ ਪਹਿਲਾਂ ਕਿਸੇ ਦੀਵਾਨੀ ਦੇ ਦਾ ਲੈ ਕਿਸੇ ਪੰਚਾਇਤ ਨੂੰ, ਦੇਣ ਦਾ ਕੋਈ ਨਾਮ ਨਹੀਂ। ਆ ਨੌਜਵਾਨਾਂ ਨੂੰ ਸਾਡਿਆਂ ਨੂੰ ਗੁੰਮਰਾਹ ਕਰ ਲਿਆ ਸੀ ਕਿ ਅਸੀਂ ਨੌਕਰੀਆਂ ਦਿਆਂਗੇ ਸਾਰਿਆਂ ਨੂੰ। ਹੁਣ ਕੋਈ ਚੇਅਰਮੈਨ ਦੀ ਪੋਸਟ ਖਾਲੀ ਹੁੰਦੀ ਹੈ ਤੇ ਦਿੱਲੀ ਵਾਲਾ ਆ ਕੇ ਲੱਗ ਜਾਂਦਾ, ਕੋਈ ਅਫਸਰ ਵੱਡੇ ਦੀ ਪੋਸਟ ਖਾਲੀ ਹੁੰਦੀ ਹੈ ਤੇ ਦਿੱਲੀ ਤੋਂ ਆ ਕੇ ਕੋਈ ਨਾ ਕੋਈ ਰਿਟਾਇਰਡ ਅਫਸਰ ਉੱਥੇ ਆ ਕੇ ਲੱਗ ਜਾਂਦਾ। ਮੁੱਖ ਮੰਤਰੀ ਦੇ ਦਫ਼ਤਰ ਦੇ ਉੱਤੇ ਕਬਜ਼ਾ ਦਿੱਲੀ ਵਾਲਿਆਂ ਦਾ, ਸਾਰੇ ਮੰਤਰੀਆਂ ਦੇ ਨਾਲ ਇੱਕ ਹੁਕਮ ਦੇਣ ਵਾਲਾ ਦਿੱਲੀ ਦਾ ਸੂਬੇਦਾਰ ਹਰ ਮਹਿਕਮੇ ਦੇ ਵਿੱਚ ਬੈਠਾ, ਪਬਲਿਕ ਰਿਲੇਸ਼ਨ ਮਹਿਕਮਾ, ਉੱਥੇ ਸਾਰੇ ਦਿੱਲੀ ਵਾਲੇ ਆ ਕੇ ਬੈਠੇ। ਤੇ ਹੁਣ ਦੱਸੋ, ਸਰਕਾਰ ਜਿਹੜੀ ਆ ਇਹ ਪੰਜਾਬੀਆਂ ਦੀ ਸਰਕਾਰ ਹੈ ਕਿ ਦਿੱਲੀ ਵਾਲਿਆਂ ਦੀ ਸਰਕਾਰ?
ਅੰਮ੍ਰਿਤਸਰ ਦੀ ਇੱਕ ਮਾਡਲ ਨੇ ਆਪਣੇ ਸਹੁਰੇ ਪਰਿਵਾਰ ਤੇ ਗੰਭੀਰ ਦੋਸ਼ ਲਗਾਏ ਨੇ। ਮਾਡਲ ਦਾ ਕਹਿਣਾ ਹੈ ਕਿ ਲੜਕੇ ਨੇ ਇੰਸਟਾਗ੍ਰਾਮ ਤੇ ਪਿਆਰ ਦਾ ਝਾਂਸਾ ਦੇ ਕੇ ਵਿਆਹ ਕਰਵਾਇਆ, ਫਿਰ ਉਸ ਨੂੰ ਨਸ਼ਾ ਤਸਕਰੀ ਦੀ ਦੁਨੀਆ ਦੇ ਵਿੱਚ ਧੱਕਣ ਦੀ ਕੋਸ਼ਿਸ਼ ਕੀਤੀ। ਜਦੋਂ ਉਸ ਨੇ ਇਨਕਾਰ ਕੀਤਾ ਤਾਂ ਉਸ ਦੀਆਂ ਅਸ਼ਲੀਲ ਵੀਡੀਓਜ਼ ਵਾਇਰਲ ਕਰ ਦਿੱਤੀਆਂ। ਮਾਡਲ ਦਾ ਦੋਸ਼ ਹੈ ਕਿ ਪਤੀ ਅਤੇ ਸਹੁਰੇ ਪਰਿਵਾਰ ਵਾਲੇ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਨੇ। ਮਾਡਲ ਨੇ ਕਿਹਾ ਕਿ ਇੱਕ ਪਾਸੇ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ, ਪਰ ਇਹ ਲੋਕ ਆਲੀਸ਼ਾਨ ਘਰਾਂ ਤੇ ਮਹਿੰਗੀਆਂ ਗੱਡੀਆਂ 'ਚ ਘੁੰਮਦੇ ਨੇ। ਪੁਲਿਸ ਦੇ ਨਾਲ-ਨਾਲ ਡੀਜੀਪੀ ਤੇ ਮੁੱਖ ਮੰਤਰੀ ਤੱਕ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋਈ। ਦੱਸ ਦਈਏ ਕਿ ਇਸ ਮਾਡਲ ਦੀਆਂ O T T platform ਤੇ ਦਸ ਵੈਬ ਸੀਰੀਜ਼ ਰਿਲੀਜ਼ ਹੋ ਚੁੱਕੀਆਂ ਨੇ।
ਆ ਦੇਖੋ, ਅਨਨੋਨ ਨੰਬਰ ਤੋਂ ਮੈਨੂੰ ਇੱਕ ਵੀਡੀਓ ਆਉਂਦੀ ਆ ਇਸ ਨੰਬਰ ਤੋਂ, ਜਿਹੜੀ ਕਿ ਲੱਕੀ ਧਾਲੀਵਾਲ, ਜਿਹੜਾ ਰਿਹੈਬ ਸੈਂਟਰ ਦਾ ਓਨਰ ਸੀਗਾ, ਉਹਨੇ ਮੈਨੂੰ ਇਹ ਵੀਡੀਓ ਸੈਂਡ ਕੀਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਮੈਂ ਕਾਰਵਾਈ ਕਰਵਾਈ ਆ, ਪਰ ਮੇਰੀ ਕਾਰਵਾਈ ਤੇ ਕੋਈ ਮਤਲਬ ਕਿ ਐਕਸ਼ਨ ਨਹੀਂ ਲਿੱਤਾ ਗਿਆ ਹਜੇ ਤੱਕ। ਆ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਪ੍ਰੂਫ ਦਿਖਾਉਣਾ ਚਾਹੁੰਦੀ ਹਾਂ। ਇਹ ਆ ਕਮਲਪ੍ਰੀਤ ਸਿੰਘ ਢਿੱਲੋਂ, ਜਿਹਨੇ ਕਿ ਖੁੱਡਾ ਲਾਹੌਰ 'ਚ ਮੇਰਾ ਦਸਵੀਂ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ 'ਚ ਮੇਰਾ ਵਿਆਹ ਕਰਵਾਇਆ ਸੀਗਾ, ਠੀਕ ਹੈ। ਕਿਹਾ ਸੀਗਾ ਕਿ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਊਂਗਾ, ਪਰ ਇਹਨੇ ਕੋਰਟ ਮੈਰਿਜ ਨਹੀਂ ਕਰਾਈ, ਇਹਨੇ ਸਿਰਫ ਵਿਆਹ ਹੀ ਮੈਨੂੰ ਬਾਅਦ ਚੋਂ ਲਾਰੇ ਹੀ ਲਾਉਂਦਾ ਰਿਹਾ ਕਿ ਮੈਂ ਅੱਜ ਰਜਿਸਟਰ ਕਰਾਉਣਾ, ਮੈਂ ਕੱਲ੍ਹ ਨੂੰ ਕਰਵਾਉਣਾ। ਉਸ ਆਇਆ ਮੁੰਡਾ ਕਮਲਪ੍ਰੀਤ ਸਿੰਘ ਢਿੱਲੋਂ, ਇਹਦੇ ਪਹਿਲੇ ਵੀ ਬਹੁਤ ਜ਼ਿਆਦਾ ਰਿਲੇਸ਼ਨ ਰਹਿ ਚੁੱਕਿਆ, ਆਫਟਰ ਮੈਰਿਜ ਹੀ ਮੈਨੂੰ ਪਤਾ ਲੱਗਾ।
ਤੇ ਆਹ ਲੱਕੀ ਧਾਲੀਵਾਲ ਆ, ਜਿਹਨੇ ਕਿ ਰਿਹੈਬ ਸੈਂਟਰ ਦਾ ਓਨਰ ਆ ਪਟਿਆਲੇ ਦਾ, ਤੇ ਇਹਨੇ ਹੀ ਮੇਰੀ ਵੀਡੀਓ ਲੀਕ ਕੀਤੀ, ਵਾਇਰਲ ਕੀਤੀ ਹੈ ਸਾਰਿਆਂ ਵਿੱਚ। ਉਹਦੇ ਸਾਰੇ ਰਿਹੈਬ ਸੈਂਟਰ ਦੇ ਓਨਰ ਕੋ, ਮਤਲਬ ਕਿ ਮੁੰਡਿਆਂ ਕੋਲ ਮੇਰੀ ਵੀਡੀਓ ਹੈਗੀ ਆ, ਮੇਰੇ ਵੀ ਜਿਹੜੇ ਇੰਸਟਾਗ੍ਰਾਮ 'ਤੇ ਫੋਲੋਵਰ ਆ ਉਹਨਾਂ ਕੋਲ ਵੀ ਮੇਰੀ ਵੀਡੀਓ ਹੈਗੀ ਆ, ਠੀਕ ਹੈ। ਤੇ ਜਿੱਥੇ ਮੈਂ ਕੰਮ ਕਰਦੀ ਸੀ ਉੱਥੋਂ ਤੱਕ ਵੀ ਇਹਨਾਂ ਨੇ ਪਹੁੰਚਾਤੀ ਆ, ਤਾਂ ਕਿ ਮੈਂ ਇਹਨਾਂ 'ਤੇ ਕੋਈ ਐਕਸ਼ਨ ਨਾ ਕਰ ਸਕਾਂ। ਇਹ ਆ ਬੁਲਟ, ਇਹਦਾ ਯਾਰ ਦੋਸਤ, ਤੇ ਜਦੋਂ ਮੈਨੂੰ ਮਿਲਣ ਆਇਆ ਸੀ, ਜਿਸ ਦਿਨ ਮੇਰੀ ਵੀਡੀਓ ਬਣੀ ਆ, ਇਹ ਹੋਟਲ 'ਚ ਵੀ, ਸੌਰੀ, ਇਹ ਉਸ ਦਿਨ ਵੀ ਸਰ ਹੋਟਲ 'ਚ ਨਾਲ ਹੀ ਸੀਗਾ ਜਿਸ ਦਿਨ ਮੇਰੀ ਵੀਡੀਓ ਬਣੀ ਹੋਈ ਹੈ। ਤੇ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਹੈਗਾ, ਮੈਂ ਜੇ ਤੁਸੀਂ ਚਾਹੋਗੇ ਤਾਂ ਮੈਂ ਵੀਡੀਓ ਵੀ ਚਾਹੇ ਤੁਸੀਂ ਬਲਰ ਕਰਕੇ ਦਿਖਾ ਸਕਦੇ ਆ, ਪਰ ਉਸ ਵਿੱਚ ਮਤਲਬ ਕਿ ਮੇਰਾ ਫੇਸ ਇਹਨੇ ਮੈਨੂੰ ਜਮਾਂ ਪਤਾ ਨਹੀਂ ਲੱਗ ਰਿਹਾ ਕਿ ਬੰਦਾ ਮੇਰੀ ਵੀਡੀਓ ਵੀ ਬਣਾਉਂਦਾ ਪਿਆ, ਇੰਨਾ ਗਿਰ ਸਕਦਾ। ਇਹ ਮੇਰੀ ਮਦਰ ਇਨ ਲੋ ਆ ਬਲਜਿੰਦਰ ਕੌਰ, ਠੀਕ ਹੈ, ਜਿਹਨੇ ਕਿ ਮੈਨੂੰ ਨਸ਼ਾ ਤਸਕਰੀ ਕਰਨ 'ਤੇ ਮਜਬੂਰ ਕੀਤਾ ਸੀਗਾ ਤੇ ਆਪਣੇ ਮੁੰਡੇ ਤੋਂ ਖੂਬ ਮੈਨੂੰ ਕੁਟਾਇਆ, ਬਹੁਤ ਕੁਛ ਕਰਿਆ। ਤੇ ਪਹਿਲੇ ਉਹਨੂੰ ਬੇਦਖਲ ਕਰਤਾ ਮੈਨੂੰ ਦਿਖਾਉਣ ਵਾਸਤੇ, ਬਾਅਦ 'ਚ ਉਹਦੇ ਨਾਲ ਹੀ ਮਿਲ ਕੇ ਮਤਲਬ ਕਿ ਇਹ ਸਾਰਾ ਕੁਝ ਕਰਿਆ ਕਰਵਾਇਆ ਮੇਰੇ ਨਾਲ। ਇਹ ਆ ਕਵਲਪ੍ਰੀਤ ਸਿੰਘ ਢਿੱਲੋਂ, ਜਿਹੜਾ ਫੇਸਬੁੱਕ ਇੰਸਟਾਗ੍ਰਾਮ 'ਤੇ ਲਾ ਲਓ ਬਹੁਤ ਫੇਮਸ ਆ, ਢਿੱਲੋਂ ਦਾ ਮੁੰਡਾ। ਇਹ ਤਾਂ ਮੈਂ ਤੁਹਾਨੂੰ ਦਿਖਾਈ ਚੁੱਕੀ ਹਾਂ। ਬਾਕੀ ਕੁਛ ਮੈਂ ਆਹ ਦਿਖਾਉਣਾ ਚਾਹੁੰਦੀ ਹਾਂ ਕਿ ਪਬਲਿਕ ਨੂੰ ਇਹ ਵੀ ਨਾ ਲੱਗੇ ਕਿ ਮੈਂ ਸਾਰਾ ਕੁਝ ਝੂਠ ਬੋਲ ਰਹੀ ਹਾਂ। ਇਹਨਾਂ ਦੇ ਘਰ 'ਚੋਂ ਹੀ ਇਹਨਾਂ ਦੀ ਕੁੜੀ ਜਿਹੜੀ ਡੇਢ ਸਾਲ ਤੋਂ ਚਿੱਟੇ ਦੇ ਕੇਸ 'ਚ ਅੰਦਰ ਆ, ਉਹਨੂੰ ਨਾਕਾਬੰਦੀ ਕਰਕੇ ਪੁਲਿਸ ਨੇ ਫੜਿਆ ਸੀਗਾ, ਠੀਕ ਹੈ, ਕਿ ਸਾਢੇ ਚਾਰ ਲੱਖ ਰੁਪਈਆ, ਮਤਲਬ ਪੈਸੇ ਗਿਣਨ ਵਾਲੀ ਮਸ਼ੀਨ, ਤੋਲਣ ਵਾਲੀ ਤੱਕੜੀ ਤੇ ਸਾਰੀਆਂ ਆਡੀਆਂ ਲਗਜ਼ਰੀ ਗੱਡੀਆਂ ਦੇ ਕੋਲ ਬਰਾਮਦ ਹੋਈਆਂ ਸੀ। ਆਹ ਦੀ ਨਿਊਜ਼ ਚੈਨਲ 'ਚ ਵੀ ਆਈ ਸੀ ਅਖਬਾਰ 'ਚ, ਠੀਕ ਹੈ। ਇਹ ਕੁੜੀ ਹੈ ਕ੍ਰਾਈਮ ਬ੍ਰਾਂਚ ਵਾਲਿਆਂ ਨੇ ਫੜੀ ਹੋਈ ਹੈ ਜੀ। ਇਹਨਾਂ ਨਾਂ ਨਹੀਂ ਹੈ ਮੇਰੀ ਅਮਨੀਤ ਕੌਰ, ਤੇ ਇਹ ਵੀ ਪਹਿਲੇ ਚਿੱਟਾ ਵਗੈਰਾ ਲਾਉਂਦੀ ਸੀਗੀ। ਇਹ ਹੈ ਇਹਨਾਂ ਦਾ ਕੰਮ, ਇੱਥੇ ਲਾਉਣਾ ਚਾਹੁੰਦੇ ਸੀਗੇ ਮੈਨੂੰ, ਜਿਨ੍ਹਾਂ ਤੋਂ ਮੈਂ ਮਨਾ ਕਰ ਦਿੱਤਾ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਪਾਕਿਸਤਾਨ ਜਾਣ ਲਈ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਇੱਕ ਸੌ ਸੱਤਰ ਸ਼ਰਧਾਲੂਆਂ ਨੇ ਵੀਜ਼ੇ ਅਪਲਾਈ ਕੀਤੇ ਸਨ। ਉਹਨਾਂ ਸਾਰਿਆਂ ਨੂੰ ਵੀਜ਼ੇ ਮਿਲ ਗਏ ਨੇ। ਇਹ ਜਾਣਕਾਰੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਲੋਂ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਉਹ ਆਪੋ ਆਪਣੇ ਪਾਸਪੋਰਟ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਲੈ ਸਕਦੇ ਨੇ। ਦੱਸ ਦਈਏ ਕਿ ਇਸ ਸਾਲ ਪਹਿਲਾਂ ਭਾਰਤ ਸਰਕਾਰ ਨੇ ਗੁਰਪੁਰਬ ਤੇ ਪਾਕਿਸਤਾਨ ਜਾਣ ਤੇ ਪਾਬੰਦੀ ਲਗਾ ਦਿੱਤੀ ਸੀ, ਪਰ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਕੀਤੀ ਅਪੀਲ ਮਗਰੋਂ ਭਾਰਤ ਸਰਕਾਰ ਨੇ ਜਥੇ ਨੂੰ ਜਾਣ ਦੀ ਪ੍ਰਵਾਨਗੀ ਦੇ ਦਿੱਤੀ ਸੀ।
ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਉੱਤੇ ਜੋ ਸੰਗਤਾਂ ਪਾਕਿਸਤਾਨ ਦੇ ਇਤਿਹਾਸਕ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਂਦੀਆਂ ਸਨ, ਜੋ ਇਸ ਸਾਲ ਪਹਿਲੇ ਸਿਕਿਉਰਿਟੀ ਰੀਜ਼ਨ ਕਰਕੇ ਵੀਜ਼ਾ ਨਾ ਦੇਣ ਦੀ ਫੈਸਲਾ ਲਿਆ ਗਿਆ ਸੀ, ਲੇਕਿਨ ਉਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਅਪੀਲ ਦੇ ਉੱਤੇ ਭਾਰਤ ਸਰਕਾਰ ਨੇ ਫੈਸਲਾ ਲਿਆ ਕਿ ਜਿਹੜੇ ਸ਼ਰਧਾਲੂ ਆ ਉਹਨਾਂ ਨੂੰ ਭੇਜਿਆ ਜਾਏਗਾ, ਲੇਕਿਨ ਉਹਨਾਂ ਦੀ ਥੋੜ੍ਹੀ ਗਿਣਤੀ ਜਿਹੜੀ ਹੈ ਘੱਟ ਰਹੇਗੀ।
ਦਿੱਲੀ ਦੀ ਸੰਗਤ ਨੂੰ ਅਸੀਂ ਪੁਰਜੋਰ ਅਪੀਲ ਕੀਤੀ ਸੀ। ਸਾਡੇ ਕੋਲ ਇੱਕ ਸੌ ਸੱਤਰ ਸ਼ਰਧਾਲੂਆਂ ਦੇ ਪਾਸਪੋਰਟ ਜਮ੍ਹਾਂ ਹੋਏ ਸੀ, ਜਿਹੜੇ ਅਸੀਂ ਅਪਲਾਈ ਕੀਤੇ ਆ। ਅੱਜ ਉਹ ਸਾਰੇ ਹੀ ਇੱਕ ਸੌ ਸੱਤਰ ਸ਼ਰਧਾਲੂਆਂ ਨੂੰ ਪਾਸਪੋਰਟ ਵੀਜ਼ਾ ਮਿਲ ਗਏ ਆ ਔਰ ਜੋ ਪਾਕਿਸਤਾਨ ਗੌਰਮੈਂਟ ਨੇ ਅਲਾਉ ਕੀਤਾ, ਉਹ ਚਾਰ ਨਵੰਬਰ ਦਾ ਅਲਾਉ ਕੀਤਾ ਕਿ ਚਾਰ ਨਵੰਬਰ ਨੂੰ ਪਾਕਿਸਤਾਨ ਐਂਟਰ ਹੋਣਾ ਹੈ, ਲੇਕਿਨ ਇੰਡੀਅਨ ਭਾਰਤ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤਿੰਨ ਤਰੀਕ ਨੂੰ ਜਿਹੜੀ ਐਂਟਰੀ ਆ ਉਹ ਦਿੱਤੀ ਜਾਏ। ਸੋ ਇਹ ਤਿੰਨ ਹੈ ਜਾਂ ਚਾਰ ਹੈ, ਇਸ ਦਾ ਫੈਸਲਾ ਇੱਕ ਅੱਧੇ ਦਿਨ 'ਚ ਹੋ ਜਾਏਗਾ, ਆਪ ਜੀ ਨੂੰ ਜਾਣਕਾਰੀ ਦਿਆਂਗੇ। ਇਹ ਦਸ ਦਿਨ ਦੀ ਯਾਤਰਾ ਹੋਏਗੀ, ਜਿਹੜੀ ਪਾਕਿਸਤਾਨ ਦੇ ਸਾਰੇ ਇਤਿਹਾਸਕ ਗੁਰ ਗੁਰਦੁਆਰਿਆਂ ਦੇ ਵਿੱਚ, ਚਾਹੇ ਉਹ ਸ਼੍ਰੀ ਨਨਕਾਣਾ ਸਾਹਿਬ ਹੋਏ, ਪੰਜਾ ਸਾਹਿਬ ਹੋਏ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜਨਮ ਸਥਾਨ, ਪ੍ਰਕਾਸ਼ ਸਥਾਨ, ਚੋਨਾ ਮੰਡੀ, ਕਰਤਾਰਪੁਰ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸਕ ਸਥਾਨ, ਇਹ ਸਾਰੇ ਹੀ ਸਥਾਨਾਂ ਦੇ ਉੱਤੇ ਸੰਗਤ ਦਰਸ਼ਨ ਕਰੇਗੀ ਅਤੇ ਵਾਪਸੀ ਅਗਰ ਤਿੰਨ ਤਰੀਕ ਨੂੰ ਐਂਟਰੀ ਹੋਏਗੀ ਤੇ ਬਾਰਾਂ ਤਰੀਕ ਨੂੰ ਵਾਪਸੀ ਹੋਏਗੀ, ਅਗਰ ਚਾਰ ਤਰੀਕ ਨੂੰ ਹੋਏਗੀ ਤੇ ਫਿਰ ਤੇਰਾਂ ਤਰੀਕ ਨੂੰ ਹੋਏਗੀ। ਸੋ ਮੈਂ ਬੇਨਤੀ ਕਰਾਂਗਾ ਕਿ ਸਮੂਹ ਸਾਧ ਸੰਗਤ ਜਿਨ੍ਹਾਂ ਨੇ ਵੀਜ਼ਾ ਅਪਲਾਈ ਕੀਤਾ ਸੀ, ਉਹ ਪਾਸਪੋਰਟ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਫਿਸ ਤੋਂ ਅੱਜ ਜਾਂ ਕੱਲ੍ਹ ਕਲੈਕਟ ਕਰ ਸਕਦੇ ਆ ਔਰ ਆਪਣੀ ਜੋ ਵੀ ਤਿਆਰੀ ਆਪ ਜੀ ਨੇ ਕਰਨੀ ਹੈ ਉਹ ਕਰੋ। ਸਾਡੇ ਜੋ ਜਥੇ ਦੇ ਜੋ ਲੀਡਰ ਹਨ ਸਰਦਾਰ ਰਮਿੰਦਰ ਸਿੰਘ ਸਵੀਟਾ ਜੀ ਔਰ ਸਰਦਾਰ ਜਗਜੀਤ ਸਿੰਘ ਦਰਦੀ ਜੀ, ਉਹ ਆਪ ਸੰਗਤਾਂ ਦਾ ਹਰ ਤਰ੍ਹਾਂ ਦਾ ਜੋ ਸਹੂਲਤ ਹੈ ਉਹ ਉਸ ਦਾ ਧਿਆਨ ਰੱਖਣਗੇ। ਔਰ ਸਰਦਾਰ ਪਰਮਜੀਤ ਸਿੰਘ ਚੰਡੋਕ ਸਾਹਿਬ, ਜਿਹੜੇ ਕਿ ਸਾਡੇ ਚੇਅਰਮੈਨ ਹਨ ਯਾਤਰਾ ਦੇ, ਜਿਨ੍ਹਾਂ ਨੇ ਹਮੇਸ਼ਾ ਹਰ ਵਾਰੀ ਕੋਸ਼ਿਸ਼ ਕਰਦੇ ਆ ਵੀਜ਼ੇ ਦੀ, ਸਾਰੀ ਇਹਨਾਂ ਦੀ ਮਿਹਨਤ ਰਹਿੰਦੀ ਹੈ, ਸੋ ਇਹ ਖੁਦ ਵੀ ਨਾਲ ਜਾ ਰਹੇ ਆ। ਸੋ ਆਪ ਸੰਗਤਾਂ ਦਾ ਹਰ ਸਹੂਲਤ ਦਾ ਧਿਆਨ ਰੱਖਿਆ ਜਾਏਗਾ, ਚਾਹੇ ਉਹ ਕਮਰਿਆਂ ਦਾ ਹੋਵੇ, ਚਾਹੇ ਟਰਾਂਸਪੋਰਟੇਸ਼ਨ ਦਾ ਹੋਵੇ। ਸੋ ਇਹ ਬੇਨਤੀ ਪ੍ਰਵਾਨ ਕਰਨਾ ਸਾਧ ਸੰਗਤ ਜੀ, ਔਰ ਆਪ ਦੀ ਜਾਣਕਾਰੀ ਦੇ ਲਈ ਇਹ ਸੂਚਨਾ ਦਿੱਤੀ ਹੈ ਕਿ ਜਿੰਨੇ ਪਾਸਪੋਰਟ ਦਿੱਤੇ ਸੀ, ਜਿੰਨੇ ਅਪਲਾਈ ਕੀਤੇ ਸੀ, ਉਹਨਾਂ ਸਾਰਿਆਂ ਦਾ ਵੀਜ਼ਾ ਲੱਗ ਗਿਆ।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਪ੍ਰਸ਼ਾਸਨ ਵੱਲੋਂ ਬਠਿੰਡਾ ਦੀ ਧੋਬੀਆਣਾ ਬਸਤੀ ਵਿਖੇ ਮਹਿਲਾ ਨਸ਼ਾ ਤਸਕਰ ਮਨਜੀਤ ਕੌਰ ਵੱਲੋਂ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਨਾਲ ਕੀਤੀ ਗਈ ਉਸਾਰੀ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਮਨਜੀਤ ਕੌਰ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਇੱਕ ਮੁਕੱਦਮਾ ਦਰਜ ਹੈ। ਉਸ ਕੋਲੋਂ ਵੱਡੀ ਮਾਤਰਾ 'ਚ ਹੈਰੋਇਨ ਬਰਾਮਦ ਕੀਤੀ ਗਈ ਸੀ। ਉਨ੍ਹਾਂ ਕਿਹਾ ਕਿ ਨਸ਼ਾ ਤਸਕਰਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਖਿਲਾਫ ਬੁਲਡੋਜ਼ਰ ਕਾਰਵਾਈ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗੀ।
ਪੰਜਾਬ ਸਰਕਾਰ ਦੀ ਤਰਫ ਤੇ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਧੋਬੀਆਣਾ ਬਸਤੀ ਦੇ ਵਿੱਚ ਜੋ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਨਜਾਇਜ਼ ਕਬਜ਼ਾ ਹਟਵਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਮੌਕੇ ਦੇ ਉੱਪਰ ਪੁਲਿਸ ਮਦਦ ਦਿੱਤੀ ਗਈ ਹੈ। ਇਹ ਜਿਹੜਾ ਘਰ ਹੈ, ਇਹ ਮਨਜੀਤ ਕੌਰ ਏਲੀਅਸ ਹਰਬੰਸ ਕੌਰ ਪਤਨੀ ਕਾਲਾ ਸਿੰਘ, ਇਹ ਧੋਬੀਆਣਾ ਬਸਤੀ ਦੇ ਵਿੱਚ ਰਹਿੰਦੀ ਸੀਗੀ ਤੇ ਇਸ ਦੇ ਖਿਲਾਫ ਡਰੱਗਸ ਦੇ ਸੇਲਸ ਦੇ ਰਿਗਾਰਡਿੰਗ ਕਾਫੀ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ। ਇਸ ਦੇ ਖਿਲਾਫ ਪਹਿਲਾਂ ਵੀ ਇੱਕ ਐਨਡੀਪੀਐਸ ਐਕਟ ਦਾ ਹੈਰੋਇਨ ਦੀ ਰਿਕਵਰੀ ਦਾ ਇੱਕ ਮੁਕੱਦਮਾ ਵੀ ਦਰਜ ਹੈ। ਸੋ ਉਸੇ ਲੜੀ ਦੇ ਤਹਿਤ ਹੀ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਲੀਗਲ ਪ੍ਰੋਸੀਡਿੰਗ ਪੂਰੀ ਕਰਦਿਆਂ ਹੋਇਆਂ ਇਸ ਦਾ ਜਿਹੜਾ ਘਰ ਸੀਗਾ, ਜੋ ਇਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀਗਾ, ਇਸ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ ਤੇ ਮੌਕੇ ਦੇ ਉੱਪਰ ਬਠਿੰਡਾ ਪੁਲਿਸ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਬਠਿੰਡਾ ਪੁਲਿਸ ਵੱਲੋਂ ਤੇਰਾਂ ਸੌ ਗਿਆਰਾਂ ਜਿਹੜੇ ਐਨਡੀਪੀਐਸ ਦੇ ਐਕਟ ਦੇ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਨੇ, ਜਿਸ ਦੇ ਵਿੱਚ ਅਸੀਂ ਇੱਕ ਹਜ਼ਾਰ ਨੌ ਸੌ ਤਿਹੱਤਰ ਜਿਹੜੇ ਬੰਦੇ ਆ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਡੱਕਿਆ ਹੈ, ਜਿਸ ਦੇ ਵਿੱਚ ਅਠਾਹਠ ਦੇ ਕਰੀਬ ਬੰਦੇ ਐਸੇ ਨੇ ਜੋ ਡਰੱਗਸ ਦੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਾਂ ਹੈਵੀ ਕੁਆਂਟੀਟੀ ਦੇ ਵਿੱਚ ਜਿਹੜੇ ਇਨਵੋਲਵ ਪਾਏ ਗਏ ਨੇ ਤੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ। ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਅਠਾਹਠ ਐਫ ਐਨਡੀਪੀਐਸ ਐਕਟ ਦੇ ਤਹਿਤ ਵੀ ਚੌਦਾਂ ਕਰੋੜ ਦੇ ਕਰੀਬ ਦੀ ਪ੍ਰਾਪਰਟੀ ਜਿਹੜੀ ਹੈਗੀ ਫਰੀਜ਼ ਕਰਵਾਈ ਗਈ ਹੈ। ਸਾਡੇ ਵੱਲੋਂ ਜਿਹੜਾ ਇਹ ਐਕਸ਼ਨ ਲਗਾਤਾਰ ਜਾਰੀ ਰਹੂਗਾ ਤੇ ਜਿਹੜਾ ਵੀ ਬੰਦਾ ਨਸ਼ੇ ਦੇ ਡਰੱਗਸ ਦੇ ਕਾਰੋਬਾਰ ਦੇ ਵਿੱਚ ਲੱਗਿਆ ਹੋਇਆ ਹੈ, ਉਹਨਾਂ ਦੇ ਖਿਲਾਫ ਸਾਡੇ ਵੱਲੋਂ ਸਖਤ ਐਕਸ਼ਨ ਜਿਹੜਾ ਹੈਗਾ ਲਗਾਤਾਰ ਲੈਂਦਾ ਜਾਊ।
ਪੰਜਾਬ ਦੇ ਅੰਮ੍ਰਿਤਸਰ 'ਚ ਕਸ਼ਮੀਰ ਦੀ ਸਿੱਖ ਸੰਗਤ ਨੇ ਇਨਸਾਨੀਅਤ ਅਤੇ ਸੇਵਾ ਦੀ ਮਿਸਾਲ ਪੇਸ਼ ਕੀਤੀ। ਕਸ਼ਮੀਰ ਦੀਆਂ ਜ਼ਿਲ੍ਹਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਨੁਮਾਇੰਦਿਆਂ ਨੇ ਅੰਮ੍ਰਿਤਸਰ ਪਹੁੰਚ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਮੁਲਾਕਾਤ ਕੀਤੀ। ਕਸ਼ਮੀਰ ਦੀ ਸਿੱਖ ਸੰਗਤ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਉਣਾਸੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਸ਼੍ਰੋਮਣੀ ਕਮੇਟੀ ਨੂੰ ਭੇਟ ਕੀਤੀ ਗਈ। SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਸ਼ਮੀਰ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਸਿੱਖ ਸੰਗਤ ਨੇ ਹੜ੍ਹ ਪ੍ਰਭਾਵਿਤ ਪੰਜਾਬ ਦੇ ਲੋਕਾਂ ਲਈ ਜੋ ਸਹਿਯੋਗ ਦਿੱਤਾ ਹੈ, ਉਹ ਗੁਰੂ ਸਾਹਿਬਾਨ ਦੀ ਮਨੁੱਖਤਾ ਅਤੇ ਸੇਵਾ ਦੀ ਭਾਵਨਾ ਦਾ ਪ੍ਰਤੀਕ ਹੈ।
ਇਹਨੀ ਅੱਜ ਉਨਾਸੀ ਲੱਖ ਪੰਜਾਹ ਹਜ਼ਾਰ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਫਲੱਡ ਰਿਲੀਫ ਫੰਡ ਦੇ ਵਿੱਚ ਦਿੱਤਾ।
ਉਨਾਸੀ ਲੱਖ ਪੰਜਾਹ ਹਜ਼ਾਰ ਪੰਜਾਹ ਉਨਾਸੀ ਲੱਖ ਪੰਜਾਹ ਲੱਖ।
ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਔਰ ਜੀ ਆਇਆਂ ਵੀ ਆਖਦਾ ਤੇ ਨਾਲ ਇੱਕ ਹੋਰ ਵੀ ਬੇਨਤੀ ਕਰਨੀ ਚਾਹੁੰਦਾ ਕਿ ਮਟਨ ਤੋਂ ਜਿਹੜਾ ਸਾਡਾ ਨਗਰ ਕੀਰਤਨ ਪ੍ਰਾਰੰਭ ਹੋਣਾ, ਉਹਦੀ ਅਸੀਂ ਡੇਟ ਕੱਲ੍ਹ ਨੂੰ ਅਨਾਉਂਸ ਕਰ ਦਾਂਗੇ। ਇਹਨਾਂ ਸਾਰਿਆਂ ਸੱਜਣਾਂ ਨੂੰ ਬੇਨਤੀ ਆ ਕਿ ਇਹ ਤੁਹਾਡਾ ਹੀ ਨਗਰ ਕੀਰਤਨ ਆ।
ਜੀ ਬਿਲਕੁਲ।
ਭਾਵੇਂ ਟਾਈਮ ਗਵਰਨਰ ਸਾਹਿਬ ਦਾ ਅਸੀਂ ਪਹਿਲਾਂ ਬੰਨ੍ਹ ਚੁੱਕੇ ਸੀ, ਪਰ ਮੈਂ ਇਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਸ਼ਮੀਰ ਤੋਂ, ਕਿਉਂਕਿ ਮਟਨ ਤੋਂ ਨਗਰ ਕੀਰਤਨ ਤੁਰਨਾ ਆ, ਉਹ ਰੂਪਰੇਖਾ ਬੈਠ ਕੇ ਆਉਂਦੇ ਦਿਨਾਂ ਦੇ ਵਿੱਚ ਪੰਜਾਂ ਛੇ ਦਿਨਾਂ ਤੇ ਇੱਕ ਮੀਟਿੰਗ ਸੱਦ ਕੇ ਤੇ ਉਹ ਸਾਰਾ ਉਹਦਾ ਰੂਪਰੇਖਾ ਜਿਹੜੀ ਆ ਉਹ ਉਲੀਕ ਲਾਂਗੇ, ਕਿਉਂਕਿ ਹੁਣ ਥੋੜ੍ਹੇ ਜਿਹੇ ਹਾਲਾਤ ਉੱਥੇ ਥੋੜ੍ਹੇ ਜਿਹੇ ਸੁਧਰੇ ਆ।
ਕਸ਼ ਕਸ਼ਮੀਰ ਦੀਆਂ ਸਾਰੀਆਂ ਗੁਰਦੁਆਰਾ ਕਮੇਟੀਆਂ ਨੇ।
ਸੋ ਮੈਂ ਇਹਨਾਂ ਸਾਰਿਆਂ ਨੂੰ, ਜਿੰਨੇ ਵੀ ਡੀਸੀਪੀ ਦੇ ਮੈਂਬਰ ਸਾਹਿਬਾਨ ਆ, ਇਹਨਾਂ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖੁੱਲ੍ਹਾ ਸੱਦਾ ਵੀ ਦਿੰਦਾ ਕਿ ਤੁਸੀਂ ਸਾਰੇ ਉੱਥੇ ਦੇ ਪ੍ਰਧਾਨ ਆ ਤੇ ਸ਼੍ਰੀਨਗਰ ਤੋਂ ਹੀ ਅਸੀਂ ਨਗਰ ਕੀਰਤਨ ਤੋਰਨਾ। ਇਹ ਜ਼ਿੰਮੇਵਾਰੀਆਂ ਸਾਰੀਆਂ ਤੁਹਾਡੀਆਂ ਆ, ਅਸੀਂ ਤੁਹਾਡੇ ਸਹਿਯੋਗੀ ਹੋਣਾ ਉੱਥੇ, ਭਾਵੇਂ ਸਰਮੌਰ ਸੰਸਥਾ ਆ, ਪਰ ਕਿਉਂਕਿ ਪ੍ਰਬੰਧ ਸਾਰੇ ਤੁਸੀਂ ਕਰਨੇ, ਉਹ ਬੈਠ ਕੇ ਮੀਟਿੰਗ ਦੇ ਵਿੱਚ ਉਲੀਕ ਲਾਂਗੇ। ਆਹ ਜਿਹੜਾ ਜਿਹੜਾ ਤੁਸੀਂ ਅੱਜ ਇਹ ਮੈਨੂੰ ਕਹਿੰਦੇ ਸੀ ਵੀ ਸੁਧਾਮੇ ਦੇ ਸੱਤੂ ਆ ਤੇ ਸੱਤੂਆਂ ਦਾ ਤਾਂ ਮੁੱਲ ਹੀ ਕੋਈ ਨਹੀਂ ਹੁੰਦਾ, ਤੇ ਤੁਸੀਂ ਬਹੁਤ ਵੱਡਾ ਜਿਹੜਾ ਇੱਕ ਯੋਗਦਾਨ ਆਪਣਾ ਪਾਇਆ।
ਇਹ ਬੜਾ ਵੱਡੀ ਹਿੰਮਤ ਮਾਰੀ ਹੈ।
ਇਹ ਯੋਗਦਾਨ ਨੂੰ ਹਮੇਸ਼ਾ ਹੀ ਖਾਸ ਕਰਕੇ ਮੁੱਖ ਤੌਰ ਤੇ ਪ੍ਰਧਾਨ ਹੋਣ ਦੇ ਨਾਤੇ ਮੈਂ ਰਿਣੀ ਆ ਇਹਨਾਂ ਦਾ ਕਿ ਬਾਹਰ ਪੰਜਾਬ ਤੋਂ ਰਹਿ ਕੇ ਵੀ ਸਿੱਖੀ ਦੀ ਤੇ ਪੰਜਾਬ ਦੀ ਜਿਹੜੀ ਆਪਣਾ ਦਰਦ ਲੈ ਕੇ ਬੈਠੇ ਆ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਚੋਣ ਪ੍ਰਚਾਰ ਕਰ ਰਹੇ Sukhbir Badal ਨੇ ਮੋਬਾਈਲ ਫੋਨਾਂ ਨਾਲ ਸ਼੍ਰੋਮਣੀ Akali Dal ਨੂੰ ਨੁਕਸਾਨ ਹੋਣ ਦਾ ਕੀਤਾ ਦਾਅਵਾ। ਸੁਖਬੀਰ ਨੇ ਕਿਹਾ, ਆਮ ਆਦਮੀ ਪਾਰਟੀ ਨੇ ਫੋਨ ਤੇ ਫੈਲਾਇਆ ਝੂਠ ਤੇ ਲੋਕਾਂ ਨੇ ਉਹਨਾਂ ਦੀਆਂ ਗੱਲਾਂ 'ਚ ਕੀਤਾ ਵਿਸ਼ਵਾਸ। ਮਾਨਸਾ ਵਿਖੇ ਰੋਸ ਪ੍ਰਦਰਸ਼ਨ 'ਚ ਸ਼ਾਮਲ ਹੋਏ Raja Warring ਨੇ ਮਾਨ ਸਰਕਾਰ ਤੇ ਕੱਸੇ ਨਿਸ਼ਾਨੇ। ਵੜਿੰਗ ਨੇ ਕਿਹਾ ਕਿ ਜੇਕਰ ਮੂਸੇਵਾਲਾ ਦੇ ਪਰਿਵਾਰ ਨੂੰ ਇਨਸਾਫ ਮਿਲਦਾ ਤਾਂ ਪੰਜਾਬ 'ਚ ਲਾਅ ਐਂਡ ਆਰਡਰ ਦੀ ਹਾਲਤ ਹੋਣੀ ਸੀ ਠੀਕ। ਵੜਿੰਗ ਦੇ ਨਸ਼ਿਆਂ ਨੂੰ ਖਤਮ ਕਰਨ ਲਈ ਅਫੀਮ ਤੇ ਭੁੱਕੀ ਨੂੰ ਵਧਾਵਾ ਦੇਣ ਵਾਲੇ ਬਿਆਨ ਤੇ ਭਖੀ ਸਿਆਸਤ। ਨੀਲ ਗਰਗ ਨੇ ਕਿਹਾ ਕਿ ਨਸ਼ੇ ਨੂੰ ਕਿਸੇ ਹੋਰ ਨਸ਼ੇ ਨਾਲ ਨਹੀਂ ਕੀਤਾ ਜਾ ਸਕਦਾ ਖਤਮ, ਨਸ਼ਿਆਂ ਖਿਲਾਫ ਸਰਕਾਰ ਚੁੱਕ ਰਹੀ ਹੈ ਸਖਤ ਕਦਮ। ਦਲਜੀਤ ਚੀਮਾ ਨੇ ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲਣ ਦੇ ਲਗਾਏ ਆਰੋਪ। ਚੀਮਾ ਨੇ ਕਿਹਾ, ਪੰਜਾਬ ਦੇ ਸਾਰੇ ਅਹਿਮ ਅਹੁਦਿਆਂ ਤੇ ਦਿੱਲੀ ਵਾਲੇ ਕਾਬਜ਼, ਭ੍ਰਸ਼ਟਾਚਾਰ ਦੇ ਕੇਸ 'ਚ ਅੰਦਰ ਜਾਣ ਵਾਲਾ ਕੇਜਰੀਵਾਲ ਪੜ੍ਹਾ ਰਿਹਾ ਹੈ ਇਮਾਨਦਾਰੀ ਦਾ ਪਾਠ। ਅੰਮ੍ਰਿਤਸਰ ਦੀ ਇੱਕ ਮਾਡਲ ਨੇ ਆਪਣੇ ਸਹੁਰੇ ਪਰਿਵਾਰ ਤੇ ਲਗਾਏ ਗੰਭੀਰ ਦੋਸ਼। ਮਾਡਲ ਨੇ ਕਿਹਾ ਕਿ ਪਤੀ ਨੇ ਉਸ ਨੂੰ ਨਸ਼ਾ ਤਸਕਰੀ ਦੀ ਦੁਨੀਆ 'ਚ ਧੱਕਣ ਦੀ ਕੀਤੀ ਕੋਸ਼ਿਸ਼, ਜਦੋਂ ਇਨਕਾਰ ਕੀਤਾ ਤਾਂ ਅਸ਼ਲੀਲ ਵੀਡੀਓਜ਼ ਕਰ ਦਿੱਤੀਆਂ ਵਾਇਰਲ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.